ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ YouTube channel ਤੇ। ਹੋਰ ਜੀ ਠੀਕ ਹੋ? ਲਓ ਜੀ, ਆ ਗਿਆ ਜੀ ਬੋਰ ਦਾ ਸਮਾਨ। ਲੱਗਿਆ ਜੀ ਪਾਉਣ, ਲਾ ਦਈਏ ਬੋਕੀਆਂ ਇੱਕ ਦੋ, ਵਿੱਚੋਂ ਕਰ ਦਈਏ ਬੋਰ ਸਾਫ਼। ਸਮਾਨ ਪਹੁੰਚ ਚੁੱਕਿਆ ਜੀ ਆਪਣੇ ਲਵੇ, 350 ਫੁੱਟ ਮਾਲ। ਬਸ ਬਈ, ਕੱਢ ਦੇ, ਬੋਕੀ ਕੱਢ ਦੇ। ਦੋ ਫਿਲਟਰ ਨੇ ਜੀ, 40 ਫੁੱਟ ਫਿਲਟਰ ਆ, ਬਾਕੀ ਸਾਰਾ ਪੱਕਾ। 10 ਫੁੱਟ ਦਾ ਪਾਈਪ ਉਹ ਪਿਆ, ਡਰਾਈਵਰੀ ਪਈ ਆ, ਨਾਲ ਟੈਂਕੀ ਵੀ ਆ ਗਈ। ਉਹ ਮੁੰਡੇ ਨੇ ਕੱਸਤਾ ਸਾਕਟ ਦੂਸਰਾ ਕੰਨਾਂ ਵਾਲਾ ਖੋਲ੍ਹ ਕੇ। ਕੱਸ ਦੇ, ਕੱਸ ਦੇ। ਬਸ, ਬਸ, ਬਸ।
ਆਜਾ, ਆਜਾ, ਭੱਜਿਆ।
ਹਾਂ।
ਆਜਾ, ਚਾਹ ਬਣਾ ਕੇ ਲਿਆ।
ਚਾਹ?
ਆਹੋ।
ਚਾਹ ਪੀਣੀ ਆ?
ਔਰ ਨਾਟ ਕੱਢਣਾ ਬੰਦਿਆਂ ਦਾ।
ਲੈ ਵੀ ਰਸੋਈ ਵੀ ਨਾਲ ਆ, ਘਰੇ ਕੋਈ ਹੁੰਦਾ ਨਹੀਂ ਤੇ ਚਾਹ ਵੀ ਆਪਾਂ ਹੀ ਬਣਾਉਣੇ ਆ। ਕਹਿੰਦੇ ਤੁਸੀਂ ਬਣਾਓ, ਪੀਓ, ਖਾਓ। ਲਓ ਜੀ, ਆਪਾਂ ਫਿਰ ਬਣਾਉਣੇ ਆ ਹੁਣ ਚਾਹ, ਠੀਕ ਹੈ, ਬਣਾਈਏ ਫਿਰ। ਹਾਂ ਬਈ, ਆ ਗਿਆ। ਨਾਲੇ ਕਹਿੰਦਾ ਚਾਹ ਪੀਣੀ ਆ। ਪੱਤੀ ਕਿੰਨੀ ਕੁ ਪਾਵਾਂ?
ਮਿੱਠਾ ਰੋਕ ਕੇ, ਪੱਤੀ ਠੋਕ ਕੇ।
ਮਿੱਠਾ ਹਾਂ।
ਰੋਕ ਕੇ। ਪੱਤੀ ਠੋਕ ਕੇ।
ਪੱਤੀ ਠੋਕ ਕੇ। ਓਕੇ।
ਵਧੀਆ ਜੀ ਬਣਾ ਲੈ, ਜਿਹੜਾ ਮਾਲ ਪੈਂਦੇ ਹੀ ਪਤਾ ਲੱਗੇ।
ਸਮਾਨ ਪਾਉਣਾ। ਲੈ, ਆ ਪਾ ਦਈਏ ਫਿਰ। ਸਮਾਨ ਦਿਖਾ ਉਧਰ। ਸਮਾਨ ਦੀ ਤਿਆਰੀ ਹੈ। ਕਹਿੰਦੇ ਪਹਿਲਾਂ ਚਾਹ ਬਣਾ ਲਈ ਅਸੀਂ, ਮਿੱਠੀ ਜੀ, ਵਧੀਆ ਜੀ। ਤੇ ਲੌਂਗ ਇਲਾਇਚੀਆਂ। ਲੈ ਵੀ ਇਲਾਇਚੀ ਪਾਤੀ ਇੱਕ, ਬਹੁਤ ਆ ਇਲਾਇਚੀ। ਤੇ ਲੈ ਵੀ ਪਾਤਾ ਮਿੱਠਾ, ਵੱਧ ਏ ਪਾਤਾ ਤੇਰੇ ਵਾਸਤੇ, ਠੀਕ ਆ? ਕੱਲ੍ਹ ਨੂੰ ਕਹੇਂ ਕਿਤੇ। ਬਣਾ ਦੀ ਚਾਹ, ਪਿਲਾਉਣਾ ਤੈਨੂੰ ਚਾਹ, ਠੀਕ ਹੈ। ਹੁਣ ਦੁੱਧ। ਗਲਾਸ ਆ ਪਏ ਨੇ।
ਲੈ, ਚਾਹ ਲੱਗ ਗਈ ਉਬਲਣ, ਠੀਕ ਹੈ। ਉਹ ਹਰਮਨ ਨੇ ਵੀ ਪੀਣੀ ਸੀ। ਦੀਪੇ ਓਏ, ਹੈਂ? ਕੋਈ ਨਾ, ਉਹ ਬਾਹਰ ਨੂੰ ਕੱਢ ਲਿਆ ਕਰਾਂਗੇ ਪੈਪ। ਓਏ, ਐ ਨਾ ਖਿੱਚ, ਜਾਲੀ ਵਾਲਾ ਪੈਪ ਥੱਲੇ।
ਜਾਲੀ ਵਾਲਾ।
ਆਹ ਫਿਲਟਰ ਆ। ਚਾਹ ਬਣ ਗਈ ਤੇਰੀ, ਆ ਜਾ ਹੁਣ। ਚਾਹ ਲੱਗ ਗਈ ਉਬਲਣ। ਬਣ ਗਈ ਚਾਹ, ਉਬਲ ਗਈ, ਉਬਲ ਗਈ। ਆ ਜਾ ਵੀ ਆ ਜਾ ਭੱਜ ਕੇ। ਬਣ ਗਈ ਚਾਹ, ਆ ਜਾ ਫਿਰ। ਓ ਦੀਪੇ, ਲੱਗ ਗਈ ਚਾਹ ਉਬਲਣ। ਕਰ ਲੈ ਚਾਹ ਵਰਗਾ ਮੂੰਹ। ਚੰਗੀ ਤਰ੍ਹਾਂ ਉਬਾਲੀ ਜੀ ਆ ਜਾਣ ਦੇ, ਹੈਨਾ? ਧੁੱਪ ਸੇਕਦਾ, ਠੰਡ ਲੱਗਦੀ ਆ। ਅੱਛਾ, ਦੇਖ ਪੀ ਕੇ ਕੀ ਕਹਿੰਦੀ ਆ ਚਾਹ, ਲੌਂਗ ਤੇ ਇਲਾਇਚੀਆਂ ਵਾਲੀ। ਆਹਾ ਹਾ ਹਾ, ਤਾਂ ਬੜੀ ਸਵਾਦ ਬਣ ਗਈ ਓਏ। ਕਿਉਂ, ਕਿਵੇਂ ਆ? ਹੈ ਗੱਲਬਾਤ? ਦੱਬ ਕੇ ਨਹੀਂ ਬੋਲਦਾ। ਰੋਟੀ ਨਹੀਂ ਖਾਧੀ ਅੱਜ, ਹਨਾ? ਖਾ ਕੇ ਨਹੀਂ ਆਇਆ? ਅੱਛਾ, ਫਿਰ ਬਣਾ ਲਾ ਇੱਥੇ। ਆਹਾ ਹਾ, ਬੜੀ ਸਵਾਦ ਆ।
ਗਾਣਾ ਲਾਵਾਂ।
ਕਿਹੜੀ?
ਲੌਂਗ ਇਲਾਇਚੀ ਪਾ ਕੇ ਪਾਣੀ ਧਰਤਾ ਵਿੱਚ ਰਸੋਈ 'ਚ।
ਕਿਵੇਂ, ਕਿਵੇਂ? ਗਾਈਂ ਲੌਂਗ ਇਲਾਇਚੀਆਂ ਵਾਲੀ।
ਹਾਂਜੀ ਦੋਸਤੋ, ਲੱਗਿਆ ਜੀ ਸਮਾਨ ਪਾਉਣ। ਤੂੰ ਨਾਲ ਲਾ ਕੇ ਛੱਡ ਗਿਆ ਯਾਰ, ਆਏਂ ਨਾ ਮਾਰਿਆ ਕਰ, ਉਹ 'ਚ ਕੰਡੇ ਨੇ ਤਾਰ 'ਚ।
ਚਾਬੀ ਲੱਗੀ ਬਣੀ ਆ।
ਚਾਬੀ ਦੀ ਲੋੜ ਪੈ ਗਈ। ਇਹ ਵੱਡੀ ਆ, ਉਰਲੇ ਪਾਸੇ ਲਾ ਲਾ, ਇੱਧਰਲੇ ਪਾਸੇ ਲਾ ਲਾ।
ਢਿੱਲਾ ਕਰਨਾ ਹੀ ਪੈਂਦਾ।
ਚੱਕਾ। ਨਾਲ ਲਾ ਦਿਆ ਕਰ ਇੱਧਰ, ਆਉਣ ਦੇ, ਆਉਣ ਦੇ। ਲਓ ਜੀ, ਰਹਿ ਗਏ ਜੀ ਤਿੰਨ ਪੈਪ ਹੋਰ, ਇਹ ਵੀ ਪਾ ਦਈਏ ਜੀ ਫਿਰ। ਦੀਪੇ, ਕਿੰਨੇ ਪੈਪ ਹੈਗੇ? ਹੈਂ? ਕੈਮਾ ਸੀ ਇਹ? 9, 3, 12। ਕੋਈ ਪਤਾ ਨਹੀਂ। ਅੱਛਾ, ਇਹ 15ਵਾਂ। ਸਾਰੇ ਪੈਪ 17.5 ਦੇ, ਦੋ ਰਹਿ ਗਏ, ਇੱਕ ਹੋਰ ਹੈਗਾ। ਲਓ ਜੀ, ਰਹਿ ਗਿਆ ਜੀ 10 ਫੁੱਟ ਦਾ ਪੈਪ, 350 ਮਾਲ ਪਾ ਤਾ। ਸਾਰਾ ਪੈ ਗਿਆ ਜੀ ਸਮਾਨ, ਸਾਰਾ ਪਾਤਾ। ਹੈਂ? ਸੁਣਦਾ ਨਹੀਂ ਖੜਕੇ 'ਚ। ਲਓ ਜੀ ਮਿੱਤਰੋ, ਪਾਤਾ ਜੀ ਸਮਾਨ, ਹੁਣ ਲੱਗਿਆ ਜੀ ਪੈਪ ਪੱਟਣ। ਪਾਤਾ ਸਮਾਨ, ਉਹ ਖੜਾ ਵਿੱਚ। ਆਹ ਪਿਆ ਜੀ ਪੈਪ ਦਾ ਟੋਟਾ ਜਿਹੜਾ। ਪੱਟਦੇ ਜੀ ਫਿਰ। ਅੱਜ ਗਰਮ ਮੌਸਮ ਆ, ਗਰਮ। ਧੁੱਪ ਵੀ ਬਹੁਤ ਨਿਕਲੀ ਹੋਈ ਆ। ਲਓ ਜੀ, ਪਾਤੀ ਜੀ ਡਿਗਰੀ।
ਲੱਗਿਆ ਜੀ ਪਾਈਪ ਕੱਢਣ, ਕੱਢ ਦਈਏ ਫਿਰ ਪਾਈਪ। ਜੀ ਪਾਈਪ ਪੱਟ ਤੇ ਆ ਗਿਆ ਜੀ ਆਖਰੀ ਪਾਈਪ। ਲਓ ਜੀ, ਆ ਗਿਆ ਕਟਰ ਬਾਹਰ ਆ ਗਿਆ। ਹਾਂ ਸਰ।
ਲਓ ਜੀ, ਪਾਈਪ ਕੱਢਤੀ ਸੀ, ਲੱਗ ਗਏ ਸੀ ਮੋਟਰ ਪਾਉਣ। ਆ ਜੀ ਪਾਣੀ ਪਾਤਾ। ਆ ਜੀ ਬੋਰ 350 ਫੁੱਟ ਹੋ ਗਿਆ। ਪਾ ਦੇ, ਪਾ ਦੇ। ਜੋੜ ਲਾਉਣੇ ਆ, ਲਾ ਦਈਏ ਫਿਰ ਜੋੜ।
ਲੰਮਾ ਲਾਉਣਾ।
ਆ ਲਓ ਜੀ, ਹੈਂ? ਜੋੜ ਲਾ ਦਈਏ ਫਿਰ ਆਪਾਂ। ਇਹ ਜੋੜ ਲਾਉਣ ਦਾ ਸਹੀ ਤਰੀਕਾ ਐਂ, ਵਿਚਾਲੋਂ ਤਾਰਾਂ ਨੂੰ ਪਾੜ ਲਓ, ਇੱਧਰੋਂ ਮਰੋੜੀ ਦੇ ਦਿਓ ਅੱਧੀ ਇੱਧਰੋਂ। ਇਹ ਨਾਲ ਤਾਰ ਖਿੱਚੀ ਨਹੀਂ ਜਾਂਦੀ।
ਫੇਰ?
ਇਹਨੂੰ ਪਲਾਸ ਨਾਲ ਟਾਈਟ ਕਰ ਦਿਓ ਦੋਨਾਂ ਤਿੰਨਾਂ ਤਾਰਾਂ ਨੂੰ, ਡਬਲ ਡਬਲ ਕਰੀ ਹੋਈ ਨੇ ਨਾ ਇਹ।
ਫੇਰ?
ਫਿਰ ਇਹ 'ਤੇ ਚੇਪੀ ਲਪੇਟਾਂਗੇ ਆਪਾਂ।
ਫੇਰ?
ਆਹ ਦੇ, ਇਹ ਐਂ ਹੋ ਜਾਣਗੀਆਂ। ਇਹਨਾਂ ਦੇ ਫਿਰ ਐਂ ਇਹਨਾਂ ਨੂੰ ਪਲਾਸ ਨਾਲ ਟਾਈਟ ਕਰ ਦਿੰਦੇ ਆ।
ਫੇਰ?
ਫੇਰ ਦੇਖ, ਪਲਾਸ ਨਾਲ ਟਾਈਟ ਹੋ ਗਈ ਜਦੋਂ, ਐਨ ਖਿੱਚੀ, ਚਾਹੇ ਜਿੰਨਾ ਮਰਜ਼ੀ ਜ਼ੋਰ ਲਾ ਲਈ,
ਟੁੱਟਦੀ ਨਹੀਂ।
ਟੁੱਟਦੀ ਨਹੀਂ।
ਤੇ ਤੋੜਦੀ?
ਚਾਹੇ ਇਸੇ ਦੇ ਸਹਾਰੇ ਮੋਟਰ ਖੜ੍ਹ ਜੇ। ਆਹ ਤਾਰਾਂ ਦਾ ਐਂ ਪਲਾਸ ਨਾਲ ਟਾਈਟ ਕਰ ਦਿੰਦੇ ਆ, ਚਾਹੇ ਜਿੰਨਾ ਮਰਜ਼ੀ ਜ਼ੋਰ ਲਾਈ ਜਾਓ, ਕੋਈ ਨਹੀਂ, ਤਾਰ ਟੁੱਟਦੀ ਨਹੀਂ, ਖਿੱਚੀ ਨਹੀਂ ਜਾਂਦੀ। ਠੀਕ ਹੈ।
ਤੇ ਫੇਰ?
ਫੇਰ ਕੀ, ਚਾਹੇ ਕਰੰਟ ਦਾ ਬਾਪ ਵੀ ਆ ਕੇ ਕਹਿ ਦੇ ਵੀ ਮੈਂ ਤਾਰ ਤੋੜ ਦੂੰ, ਉਹ ਵੀ ਨਹੀਂ ਟੁੱਟਦੀ।
ਫੇਰ? ਫੇਰ?
ਚਾਹੇ ਟੋਚਨ ਪਵਾ ਲਈਂ।
ਉਹ ਕਿੱਥੇ ਆ ਡਰਾਈਵਰੀ ਇਹਦੀ?
ਡਰਾਈਵਰੀ ਉਹ ਪਈ ਆ। ਲਓ ਜੀ, ਲੱਗ ਗਏ ਜੋੜ, ਠੀਕ ਹੈ, ਕਰਤੇ ਜੀ ਟਾਈਟ ਆਪਾਂ ਨੇ ਸਾਰੀਆਂ ਤਾਰਾਂ। ਲਓ ਜੀ, ਖਿੱਚੀ ਜਾਓ ਚਾਹੇ ਹੁਣ। ਆਹ ਦੇ। ਹਾਂ।
ਬਾਰੀ ਫਸਾ ਗਈ ਹੈ।
ਉਹਦੀ ਝਾੜ ਲਾ ਪਹਿਲਾਂ ਇਹਨੂੰ, ਫਿਰ ਇਹਦੇ ਤੇ
ਬਾਰੇ ਵੀ ਲੰਬੀ ਕਰ ਦਿੰਦੇ ਆ।
ਕਰ ਤਾਂ ਲਵਾਂਗੇ।
ਫਿਰ ਤਾਂ ਹੀ ਹੋਊਗੀ ਉੱਥੇ ਇਕੱਠੀ ਟੋਈ ਚ ਕਿੱਥੇ ਹੋਊਗਾ।
ਇਹਨੂੰ ਐਂ ਕਰ ਦੋ ਜੀ ਹੁਣ।
ਛੋਟੂ, ਆ ਮੋਬਾਈਲ ਛੱਡ ਤੂੰ ਹਜੇ ਭੱਜ।
ਲਓ ਜੀ, ਪਹਿਲਾਂ ਜੀ ਆਹ ਟੇਪ ਲਪੇਟੋ, ਇਹ ਜੋੜ ਨੰਗੇ ਨੇ, ਵਾਟਰਪਰੂਫ ਟੇਪ ਆ ਜਿਹੜੀ। ਉਸ ਤੋਂ ਬਾਅਦ ਇੱਕ ਇੱਕ ਜਿਹੜਾ ਗੇੜਾ ਆਊਗਾ ਆਹ ਕੱਚੀ ਟੇਪ ਦਾ, ਇਹ ਲਾਵਾਂਗੇ ਫਿਰ ਬਾਅਦ 'ਚ, ਠੀਕ ਹੈ ਜੀ। ਪਹਿਲਾਂ ਆਹ ਲਾਉਣਾ ਆਪਾਂ, ਆਹ ਟੇਪ ਆ ਜਿਹੜੀ। ਲਓ ਜੀ, ਦੇਖੋ ਆਹ ਟੇਪ ਦਾ ਇੱਦਾਂ ਐਂ ਲਪੇਟ ਰਹੇ ਹਾਂ, ਠੀਕ ਹੈ। ਇਸ ਤੋਂ ਬਾਅਦ ਫਿਰ ਉਹ ਲਾਵਾਂਗੇ ਦੂਸਰੀ ਕੱਚੀ ਟੇਪ, ਇਹ ਲਪੇਟ ਦਈਏ ਜੀ। ਦੇਖੋ ਜੀ, ਲਾਤੀ ਟੇਪ, ਇਹ ਤਾਂ ਲੱਗ ਗਈ ਜੀ। ਦੇਖੋ ਐ ਪਹਿਲੀ ਵਾਰ ਇਹ ਲਾਓ, ਉਸ ਤੋਂ ਬਾਅਦ ਜੀ ਹੁਣ ਇਹਦੇ 'ਤੇ ਆਹ ਲਾਓ ਕੱਚੀ ਟੇਪ। ਦਿਖਾਉਣਾ ਤੁਹਾਨੂੰ ਲਾ ਕੇ। ਦੇਖੋ ਜੀ, ਕੱਚੀ ਟੇਪ ਲੱਗਦੀ ਇਹ ਹੈ ਜਿਹੜੀ, ਇਹ ਦੋਨਾਂ ਪਾਸੇ ਕਾਗਜ਼ ਜਿਹਾ ਚੜ੍ਹਿਆ ਹੁੰਦਾ ਵੀ ਖਰਾਬ ਨਾ ਹੋਵੇ, ਜੁੜੇ ਨਾ, ਬਹੁਤ ਛੇਤੀ ਚਿਪਦੀ ਹੈ ਜੀ ਆਪਸ 'ਚ। ਇਹ ਪੈਂਚਰ ਜਿਹਾ ਹੁੰਦਾ ਜਿਹੜਾ, ਪੈਂਚਰ ਵਾਲੀ, ਇਹ ਓਰੀਜਨਲ ਹੁੰਦੀ ਹੈ ਇਹਦੇ ਵਾਸਤੇ। ਇਹ ਟੇਪ ਲਾ ਦੀ ਜੀ ਫਿਰ। ਲਓ ਜੀ, ਦੇਖੋ, ਲੱਗ ਗਈ ਨਾ ਕੱਚੀ ਟੇਪ। ਪਹਿਲਾਂ ਦੂਸਰੀ ਟੇਪ ਲਾਈ ਸੀ ਆਹ, ਤੇ ਉਸ ਤੋਂ ਬਾਅਦ ਕੱਚੀ ਟੇਪ ਲਾਈ, ਠੀਕ ਹੈ ਜੀ। ਉਸ ਤੋਂ ਬਾਅਦ ਫੇਰ ਇਹ ਲੱਗੂਗੀ ਹੁਣ, ਇਹ ਟੇਪ ਆ ਜਿਹੜੀ, ਲਾ ਦੀ ਜੀ ਫਿਰ। ਲਓ ਜੀ, ਦੂਜੀ ਵਾਰ ਫੇਰ ਲੱਗ ਰਹੀ ਹੈ ਜੀ ਜੋੜਾਂ 'ਤੇ। ਟੇਪ ਲਪੇਟ ਰਹੇ ਹਾਂ ਜੀ ਕੱਚੀ ਟੇਪ ਦੇ ਉੱਪਰ ਦੀ। ਪਹਿਲਾਂ ਇਹ ਲਾਈ ਸੀ, ਫਿਰ ਕੱਚੀ ਟੇਪ, ਫਿਰ ਦੁਬਾਰਾ ਫਿਰ ਇਹ ਲੱਗ ਰਹੀ ਹੈ ਜੀ ਹੁਣ। ਲਓ ਜੀ, ਇਹ ਤਾਂ ਤਾਰਾਂ ਦਾ ਜੋੜ ਤਾਂ ਲੱਗ ਗਿਆ ਜੀ, ਹੋ ਗਿਆ ਜੀ ਕੰਪਲੀਟ, ਟੇਪ ਲਾਤੀ, ਠੀਕ ਹੈ ਜੀ। ਹੁਣ ਇਸ ਤੋਂ ਬਾਅਦ ਇਹਨਾਂ ਨੂੰ ਇਕੱਠੀਆਂ ਕਰਦੇ ਹਾਂ ਸਾਰੀ ਨੂੰ। ਇਹਦੇ ਉੱਪਰ ਦੀ ਪਹਿਲਾਂ ਆਹ ਲਪੇਟਦੇ ਹਾਂ, ਆਹ ਲਪੇਟ ਕੇ ਫਿਰ ਕਰਦੇ ਹਾਂ ਜੀ ਇਹਨੂੰ ਮਜ਼ਬੂਤੀ ਇਹਦੀ ਜੋੜ ਦੀ, ਠੀਕ ਹੈ ਜੀ। ਆਹ ਦੇਖੋ ਜੀ, ਇਹ ਤਾਰਾਂ ਨੇ, ਇਹਨੂੰ ਇਕੱਠੀਆਂ ਕਰ ਰਹੇ ਹਾਂ। ਪਹਿਲਾਂ ਇਹ ਲਾ ਦਈਏ, ਫਿਰ ਇਹ ਉੱਪਰ ਆਹ ਲਾਊਂਗਾ ਜੀ।
ਕੱਚੀ ਟੇਪ ਆ ਜਿਹੜੀ, ਤਿੰਨਾਂ ਨੂੰ ਇਕੱਠੀਆਂ ਕਰ ਦਈਏ ਹੁਣ, ਜਮੀ ਨਾਲ ਬਣਾ ਦਾਂਗੇ। ਤੇ ਇਹ ਜੀ ਬਲੈਕ ਕਲਰ ਦੀ ਆ, ਨਾਲ ਹੀ ਮਿਲਾ ਦੇਣੇ ਜੀ ਜੋੜ, ਪਾਣੀ ਲਵੇ ਵੀ ਨਹੀਂ ਲੱਗਣਾ ਫਿਰ। ਦੇਖੋ, ਠੀਕ ਹੈ ਜੀ, ਤਿੰਨੇ ਹੋ ਗਈਆਂ ਇਕੱਠੀਆਂ ਤਾਰਾਂ। ਇਹ 'ਤੇ ਆਹ ਟੇਪ ਲਪੇਟੀ ਸੀ, ਹੁਣ ਲਾਉਣੇ ਆ ਜੀ ਇਹ 'ਤੇ ਕੱਚੀ ਟੇਪ। ਆਹ ਲਓ ਜੀ, ਥੋੜ੍ਹਾ ਜਿਹਾ ਦੂਰੋਂ ਲਿਆਉਣਾ, ਇੱਥੋਂ ਲੈ ਕੇ ਜੋੜ ਇੱਥੇ ਰਹਿ ਗਿਆ ਨਾ, ਪਿੱਛੋਂ ਥੋੜ੍ਹਾ ਜਿਹਾ ਵੀ ਪਾਣੀ ਵਿੱਚ ਨਾ ਵੜ ਜੇ। ਇਹ ਜੋੜ ਜਾਣਾ ਪਾਣੀ ਦੇ ਵਿੱਚ। ਆਹ ਮੋਟਰ ਆ ਜੀ, ਠੀਕ ਹੈ, 2 ਪਾਵਰ ਦੀ ਮੋਟਰ। ਇੱਧਰ ਲੱਗ ਰਿਹਾ ਜੀ ਜੋੜ। ਇਸ ਤੋਂ ਬਾਅਦ ਫੇਰ ਉਹ ਟੇਪ ਲਪੇਟਾਂਗੇ ਇਹਦੇ ਉੱਪਰ ਦੀ। ਆਹ ਟੇਪ ਪਹਿਲਾਂ ਲਾ ਦਈਏ ਕੱਚੀ ਟੇਪ, ਜੋੜ ਜਮੀ ਬੰਦ ਹੋ ਜੂਗਾ ਜੀ ਹੁਣ। ਲਓ ਜੀ, ਦੱਸੋ, ਬਣ ਗਈ ਨਾ ਗੱਲ ਜੋੜ ਦੀ? ਠੀਕ ਹੈ, ਖਤਰੇ ਦਾ ਕੰਮ ਹੁੰਦਾ ਇਹ, ਖਤਰੇ ਦਾ, ਜਿਹੜਾ ਪਾਣੀ ਦੇ ਵਿੱਚ ਜਾਣਾ, ਬੋਰ ਦੇ ਵਿੱਚ ਜਾਣਾ ਹੈ। 5 ਫੁੱਟ ਦਾ ਟੋਟਾ ਹੁੰਦਾ ਮੋਟਰ ਦੇ ਨਾਲ, ਬਾਕੀ ਤਾਂ ਬਾਹਰ ਦੀ ਦੂਸਰੀ ਜੋੜਨੀ ਪੈਂਦੀ ਆ। ਲਾਉਣੇ ਜੀ ਇਹਦੇ ਤੇ ਦੂਸਰੀ ਟੇਪ ਆਹ। ਲਿਓ ਜੀ। ਆਹ ਟੇਪ ਲਪੇਟ ਦਈਏ ਜੀ। ਇਹ ਹੋ ਜੂ ਫਿਰ ਵਾਟਰਪਰੂਫ ਬਿਲਕੁਲ, ਚਾਹੇ ਜਿਵੇਂ ਮਰਜ਼ੀ ਪਾਣੀ 'ਚ ਰਹੇ, 2 ਸਾਲ ਰਹੇ, ਇਹਨੂੰ ਕੁਛ ਨਹੀਂ ਹੋਣਾ ਜੀ। ਦੇਖੋ ਜੀ, ਲਾਤੀ ਨਾ ਟੇਪ, ਹੁਣ ਪਾਣੀ ਲਵੇ ਵੀ ਨਹੀਂ ਲੱਗਣਾ ਇਹਦੇ, ਚਾਹੇ ਜਿਵੇਂ ਮਰਜ਼ੀ ਖਿੱਚੇ, ਉਹ ਜੋੜ ਨਹੀਂ ਟੁੱਟਣਾ ਇਹ। ਠੀਕ ਹੈ ਜੀ, ਲਾਤਾ ਜੋੜ। ਇੱਕ ਵਾਰ ਤੇ ਲਪੇਟਤੀ ਸੀ, ਦੂਸਰੀ ਵਾਰ ਫੇਰ ਲਪੇਟ ਦਾਂਗੇ ਇਹਨੂੰ, ਡਬਲ ਕਰ ਦਾਂਗੇ ਇਹਨੂੰ ਉੱਪਰੋਂ। ਠੀਕ ਹੈ ਜੀ। ਵੈਸੇ ਮੈਂ ਤਾਂ ਜੋੜ ਇੱਦਾਂ ਹੀ ਲਾਉਣਾ ਜੀ, ਬਾਕੀ ਦੀ ਆਪਦੀ ਆਪਦੀ ਸਮਝ ਨਾਲ ਲਾਉਂਦੇ ਨੇ ਲੋਕ, ਜਿਵੇਂ ਵੀ ਲਾਉਂਦੇ ਨੇ, ਕੁਛ ਬਚਤ ਕਰਦੇ ਨੇ, ਕੁਛ ਕਿਵੇਂ ਵੀ ਮਰਜ਼ੀ ਕਰਦੇ ਨੇ। ਖਤਰੇ ਦਾ ਕੰਮ ਹੁੰਦਾ, ਆਪਾਂ ਨਹੀਂ ਕਿਸੇ ਦਾ ਰਿਸਕ ਨਹੀਂ ਲਈਦਾ। ਬਿਜਲੀ ਦਾ ਕੰਮ ਆ ਜੀ, ਬਿਜਲੀ ਦਾ। ਬੰਨ੍ਹ ਦੋ ਚੰਗੀ ਤਰ੍ਹਾਂ। ਠੀਕ ਹੈ, ਉਧਰ ਕਸ ਆਈਏ ਮਾੜਾ ਜਿਹਾ। ਉਹ ਕਿੱਥੇ ਆ? ਉਹ ਲੈ ਵੀ ਮੁੰਡਿਆ, ਚੱਲ। ਆਓ ਜੀ ਮੋਟਰ।
ਕਰ ਸਾਫੀ ਥੱਲੋਂ। ਗੁਰਮੁਖੀ ਕਹਿਣ ਵੀ ਭੈਣ ਲਿਬੜੀ ਹੋਈ ਭੇਜਤੀ।
ਲੈ।
ਖਿੱਚੀ ਚਲੋ ਪਾਈਪ ਗਾਹਾਂ, ਖਿੱਚੀ ਚੱਲ, ਖਿੱਚੀ ਚੱਲ।
ਇੱਥੇ ਬੰਨਦੀ ਮਾੜਾ ਜਿਹਾ। ਚਲਾਤਾ ਜੀ, ਪਾਣੀ ਹੋ ਗਿਆ ਜੀ, ਪਾਣੀ ਪਾਣੀ। ਕਹਿੰਦੇ ਲਿਆ ਵੀ ਬਰਫੀ ਦਾ ਡੱਬਾ ਫਿਰ। ਹੈਂ, ਆ ਗਿਆ। ਆਹ ਨਾ ਜੀ, ਪਾਣੀ ਪਾਣੀ, ਜਲ ਦੇਵਤਾ।